Dainik Savera ਟੀਵੀ ਵੇਖ ਰਹੇ ਹੋ ਤੁਸੀਂ। ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਦੀਪਨਗਰ ਦੇ ਵਿੱਚ ਦਿਨ ਦਿਹਾੜੇ ਪਿਸਤੌਲ ਦੀ ਨੋਕ ਦੇ ਉੱਤੇ ਇੱਕ ਇਲੈਕਟ੍ਰੋਨਿਕ ਦੁਕਾਨ ਦੇ ਵਿੱਚ ਤਿੰਨ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੀਸੀਟੀਵੀ ਦੇ ਵਿੱਚ ਸਾਰੀ ਹੀ ਘਟਨਾ ਕੈਦ ਹੋਈ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੁੱਟ ਦੀ ਵਾਰਦਾਤ ਨੂੰ ਕਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ ਹੈ। ਪਿਸਤੌਲ ਦੀ ਨੋਕ ਤੇ ਦੁਕਾਨਦਾਰ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਤੇ ਇੱਕ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਤਿੰਨ ਲੁਟੇਰੇ ਜਿਹੜੇ ਆ ਮੌਕੇ ਤੋਂ ਫਰਾਰ ਹੁੰਦੇ ਨੇ। ਹਾਲਾਂਕਿ ਦੁਕਾਨਦਾਰ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਕ ਲੁਟੇਰੇ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਦੋ ਲੁਟੇਰੇ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਨੇ। ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਲੁਟੇਰਾ ਦੁਕਾਨਦਾਰ ਦੇ ਵੱਲੋਂ ਕਾਬੂ ਕੀਤਾ ਗਿਆ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਲੁਟੇਰੇ ਤੋਂ ਪੁੱਛਗਿੱਛ ਜਾਰੀ ਹੈ ਤੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਪੂਰੇ ਹੀ ਮਾਮਲੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬਠਿੰਡਾ ਦੇ ਦੀਪਨਗਰ ਦੇ ਵਿੱਚ ਦਿਨ ਦਿਹਾੜੇ ਇਸ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਲੈਕਟ੍ਰੋਨਿਕ ਦੁਕਾਨ ਹੈ ਜਿੱਥੇ ਤਿੰਨ ਲੁਟੇਰੇ ਅੰਦਰ ਦਾਖਲ ਹੁੰਦੇ ਨੇ, ਪਿਸਤੌਲ ਦੀ ਨੋਕ ਦੇ ਉੱਤੇ ਦੁਕਾਨਦਾਰ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਤੇ ਫਿਰ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇੱਕ ਲੁਟੇਰਾ ਜਿਹੜਾ ਆ ਕਾਬੂ ਕੀਤਾ ਗਿਆ ਹੈ, ਦੁਕਾਨਦਾਰ ਦੇ ਵੱਲੋਂ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਜਾਰੀ ਹੈ ਕਿ ਆਖਿਰਕਾਰ ਇਹ ਦੋ ਹੋਰ ਲੁਟੇਰੇ ਕੌਣ ਸੀਗੇ ਤੇ ਆਖਿਰਕਾਰ ਇਹਨਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਕਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ ਹੈ। ਫੋਨ ਲਾਈਨ ਤੇ ਮਨੋਜ ਜੁੜੇ ਹੋਏ ਨੇ। ਮਨੋਜ, ਦੀਪਨਗਰ ਦੇ ਵਿੱਚ ਜਿਹੜੀ ਇਹ ਲੁੱਟ ਦੀ ਵਾਰਦਾਤ ਵਾਪਰੀ ਹੈ, ਕੀ ਕੁਝ ਜਾਣਕਾਰੀ ਹੈ, ਕੋਈ ਹੋਰ ਅਪਡੇਟ ਸਾਹਮਣੇ ਆਈ ਹੈ ਜਿਹੜੇ ਦੋ ਲੁਟੇਰੇ ਫਰਾਰ ਨੇ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਇਹ ਬਠਿੰਡਾ ਦੇ ਦੀਪ ਨਗਰ ਦਾ ਜਿਹੜਾ ਇਹ ਮਾਮਲਾ ਹੈ, ਜਿੱਥੇ ਤਿੰਨ ਨੌਜਵਾਨਾਂ ਵੱਲੋਂ ਬੰਦੂਕ ਦੀ ਨੋਕ ਤੇ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਤੇ ਜਿਹੜੀ ਲੁੱਟ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ।
ਹੂੰ
ਤੁਹਾਨੂੰ ਦੱਸ ਦਈਏ ਕਿ ਇਹਨਾਂ ਲੁਟੇਰਿਆਂ ਕੋਲੇ ਪਿਸਤੌਲ ਜਿਹੜੀ ਦੱਸੀ ਜਾ ਰਹੀ ਹੈ, ਜਿਹੜੀ ਹੈ ਇਹ ਪਿਸਤੌਲ ਹੈ, ਇਹ ਲਾਇਸੈਂਸੀ ਜਿਹੜਾ ਹਥਿਆਰ ਇਹਨਾਂ ਕੋਲੋਂ ਜਿਹੜਾ ਦੱਸਿਆ ਜਾ ਰਿਹਾ।
ਹੂੰ
ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਇੱਕ ਦੋਸ਼ੀ ਨੂੰ ਜਿਹੜੇ ਦੁਕਾਨ ਦੇ ਮਾਲਕ ਵੱਲੋਂ ਜਿਹੜਾ ਫੜ ਲਿੱਤਾ ਜਾਂਦਾ ਹੈ, ਕਿਉਂਕਿ ਜਿਹੜੇ ਤਿੰਨ ਦੋਸ਼ੀ ਹੈ ਇਹਨਾਂ ਵੱਲੋਂ ਸੂਏ ਨਾਲ ਜਿਹੜਾ ਦੁਕਾਨਦਾਰ ਤੇ ਜਿਹੜਾ ਹਮਲਾ ਕੀਤਾ ਜਾਂਦਾ ਹੈ ਅਤੇ ਜਦੋਂ ਦੁਕਾਨਦਾਰ ਦਾ ਇੱਕ ਮੁਲਾਜ਼ਮ ਦੁਕਾਨ ਕੋਲੇ ਆਉਂਦਾ ਹੈ ਅਤੇ ਉਹ ਆਪਦੀ ਹਿੰਮਤ ਦਿਖਾਉਂਦੇ ਆ ਤੇ ਇੱਕ ਲੁਟੇਰੇ ਨੂੰ ਉਹਨਾਂ ਵੱਲੋਂ ਜਿਹੜਾ ਕਾਬੂ ਕਰ ਲਿੱਤਾ ਜਾਂਦਾ ਹੈ।
ਹੂੰ ਹੂੰ
ਇਹ ਜਿਹੜੀਆਂ ਘਟਨਾਵਾਂ ਲਗਾਤਾਰ ਬਠਿੰਡਾ 'ਚ ਜਿਹੜੀਆਂ ਸਾਹਮਣੇ ਆ ਰਹੀਆਂ, ਦਿਨ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਆਏ ਦਿਨ ਜਿਹੜੀਆਂ ਬਠਿੰਡਾ 'ਚ ਦਿਖਾਈ ਦਿੰਦੀਆਂ।
ਜੀ ਮਨੋਜ, ਮਾਫ ਕਰਨਾ, ਰੋਕਣਾ ਚਾਹਾਂਗੀ। ਜਿਹੜਾ ਲੁਟੇਰਾ ਦੁਕਾਨਦਾਰਾਂ ਨੇ ਕਾਬੂ ਕੀਤਾ ਹੈ, ਉਸ ਸੰਬੰਧੀ ਕਿਸੇ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਹ ਕੌਣ ਸੀਗਾ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਇਹ ਕੁਲਵੀਰ ਨਰੂਆਣਾ ਦਾ ਭਰਾ ਦੱਸਿਆ ਜਾ ਰਿਹਾ, ਜੋ ਗੈਂਗਸਟਰ ਤੋਂ ਜਿਹੜੇ ਸਮਾਜ ਸੇਵੀ ਬਣੇ ਸੀ।
ਹੂੰ
ਕੁਝ ਟਾਈਮ ਪਹਿਲਾਂ ਉਹਨਾਂ ਦੀ ਜਿਹੜੀ ਡੈਥ ਹੋ ਜਾਂਦੀ ਹੈ, ਉਹਨਾਂ ਦਾ ਜਿਹੜਾ ਬ੍ਰਦਰ ਦੱਸਿਆ ਜਾ ਰਿਹਾ ਇਹਨਾਂ ਨੌਜਵਾਨਾਂ ਚੋਂ ਇੱਕ ਵਿਅਕਤੀ ਤੇ ਪਹਿਲਾਂ ਵੀ ਜਿਹੜੇ ਮਾਮਲੇ ਬਠਿੰਡਾ ਦੇ ਵੱਖ-ਵੱਖ ਥਾਣਿਆਂ 'ਚ ਵੀ ਦਰਜ ਹੈ ਇਹਨਾਂ ਵਿਅਕਤੀਆਂ ਵਿੱਚੋਂ।
ਜੀ ਜੀ, ਜਿਹੜੇ ਲੁਟੇਰੇ ਫਰਾਰ ਹੋਏ ਨੇ ਉਹਨਾਂ ਨਾਲ ਜੁੜੀ ਕਿਸੇ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆਈ ਹੋਵੇ, ਪੁਲਿਸ ਦਾ ਕੀ ਕੁਝ ਕਹਿਣਾ ਹੈ ਇਸ ਮਾਮਲੇ ਨਾਲ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ 'ਚ ਸਾਰੀ ਜਿਹੜੀ ਇਹ ਵਾਰਦਾਤ ਹੈ ਉਹ ਕੈਦ ਹੋ ਜਾਂਦੀ ਹੈ। ਬਠਿੰਡਾ ਪੁਲਿਸ ਇਸ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ, ਸੀਸੀਟੀਵੀ ਜਿਹੜੇ ਕੈਮਰੇ ਖੰਗਾਲੇ ਜਾ ਰਹੇ ਹੈ ਅਤੇ ਡੀਐਸਪੀ ਸਿਟੀ 1 ਸੰਦੀਪ ਸਿੰਘ ਭਾਟੀ ਨਾਲ ਵੀ ਅਸੀਂ ਗੱਲਬਾਤ ਕੀਤੀ ਮੀਡੀਆ ਨੇ।
ਜੀ। ਜੀ।
ਉਹਨਾਂ ਨੇ ਕਿਹਾ ਕਿ ਅਸੀਂ ਇਸ ਮਾਮਲੇ ਨੂੰ ਜਲਦੀ ਟਰੇਸ ਕਰ ਲਾਂਗੇ। ਜਿਹੜੇ ਦੋ ਦੋਸ਼ੀ ਫਰਾਰ ਹੋ ਗਏ ਸੀ, ਉਹਨਾਂ ਨੂੰ ਵੀ ਬਠਿੰਡਾ ਪੁਲਿਸ ਵੱਲੋਂ ਜਿਹੜਾ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਜੀ।
ਜੀ ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਬਠਿੰਡਾ ਦੇ ਦੀਪਨਗਰ ਦੇ ਵਿੱਚ ਦਿਨ ਦਿਹਾੜੇ ਪਿਸਤੌਲ ਦੀ ਨੋਕ ਦੇ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਲੈਕਟ੍ਰੋਨਿਕ ਦੁਕਾਨ ਹੈ ਜਿਸ ਦੇ ਵਿੱਚ ਤਿੰਨ ਲੁਟੇਰੇ ਦਾਖਲ ਹੁੰਦੇ ਨੇ। ਪਿਸਤੌਲ ਦੀ ਨੋਕ ਦੇ ਉੱਤੇ, ਹਥਿਆਰਾਂ ਦੀ ਨੋਕ ਦੇ ਉੱਤੇ ਦੁਕਾਨਦਾਰ ਨੂੰ ਜਿਹੜਾ ਆ ਡਰਾਇਆ ਧਮਕਾਇਆ ਜਾਂਦਾ ਹੈ ਤੇ ਫਿਰ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਦੁਕਾਨਦਾਰ ਅਤੇ ਉਸਦੇ ਸਾਥੀਆਂ ਦੇ ਵੱਲੋਂ ਇੱਕ ਲੁਟੇਰੇ ਨੂੰ ਕਾਬੂ ਕਰ ਲਿਆ ਗਿਆ ਹੈ, ਜਿਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਪੁੱਛਗਿੱਛ ਜਾਰੀ ਹੈ ਤੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਜਿਹੜੇ ਦੋ ਲੁਟੇਰੇ ਫਰਾਰ ਹੋਏ ਨੇ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਨਰੇਸ਼ ਕੁਮਾਰ ਵਿੱਕੀ।
ਨਰੇਸ਼ ਜੀ, ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਅੱਜ?
ਸਰ ਜੀ, ਮੇਰੀ ਬਿਜਲੀ ਦੀ ਦੁਕਾਨ ਹੈ ਗਲੀ ਨੰਬਰ 3 ਬਾਬਾ ਦੀਪ ਸਿੰਘ ਨਗਰ 'ਚ। ਮੈਂ ਆਪਣੀ ਦੁਕਾਨ ਦੇ ਵਿੱਚ ਬੈਠਾ ਸੀਗਾ ਜੀ। ਮੇਰਾ ਜਿਹੜਾ ਇਲੈਕਟ੍ਰੀਸ਼ਨ ਆ, ਉਹ ਕੰਮ ਕਰਨ ਗਿਆ ਹੋਇਆ ਸੀ ਕਿਸੇ ਪਾਸੇ। ਡਿਸ਼ਾਂ ਵਾਲਾ ਮੁੰਡਾ ਹਜੇ ਆਇਆ ਨਹੀਂ ਸੀ, ਮੀਂਹ ਪੈ ਰਿਹਾ ਸੀ, ਉਸ ਕਰਕੇ ਆਇਆ ਨਹੀਂ ਸੀ ਮੇਰੇ ਕੋਲ। ਤੇ ਜੀ ਮੈਂ ਬੈਠਾ ਸੀਗਾ ਜੀ, ਤੇ ਮੇਰੇ ਕੋਲ ਦੋ ਮੁੰਡੇ ਆਏ ਜੀ। ਉਹਨਾਂ ਨੇ ਮੇਰੇ ਨਾਲ ਹੱਥ ਮਿਲਾਇਆ। ਮੈਂ ਹਾਂਜੀ ਕੀ ਹਾਲ ਹੈ? ਕਹਿੰਦੇ ਠੀਕ ਹੈ। ਉਹਨਾਂ ਨੇ ਮੈਨੂੰ ਗਾਲ ਕੱਢੀ, ਕਹਿੰਦੇ ਜੀ ਪੈਸੇ ਕੱਢ। ਮੈਂ ਕੌਣ ਬਈ ਯਾਰ, ਕਿਉਂ ਚੌੜ ਕਰੀ ਜਾਂਦੇ ਹੋ? ਉਹਨਾਂ ਨੇ ਮੈਨੂੰ ਗਾਲ ਕੱਢੀ ਤੇ ਗਾਲ ਕੱਢੀ, ਕਹਿੰਦੇ ਗੱਲਾ ਖੋਲ। ਮੈਂ ਯਾਰ ਕਿਉਂ ਚੌੜ ਕਰੀ ਜਾਂਦੇ, ਕੌਣ ਹੈ ਦੱਸੋ ਯਾਰ। ਕਹਿੰਦਾ ਇਹਨੂੰ ਸੁਣਦਾ ਨਹੀਂ। ਤੇ ਉਹ ਜਿਹੜੇ ਬੰਦੇ ਇੱਕ ਦੇ ਪਿਸਟਲ ਪਾਈ ਵੀ ਸੀ, ਦੂਜੇ ਬੰਦੇ ਨੇ ਉਹਦੀ ਪਿਸਟਲ ਕੱਢ ਕੇ ਜੀ ਮੇਰੀ ਛਾਤੀ ਤੇ ਲਾ ਲਈ। ਮੈਂ ਵੀ ਇਹ ਸੱਚੀ ਦੇ ਲੁਟੇਰੇ ਆ ਜੀ। ਤੇ ਮੈਂ ਇਹ ਹੱਥ ਖੜੇ ਕਰ ਲਏ, ਮੈਂ ਕਿਹਾ ਗੱਲਾ ਪਿਆ ਖੋਲ ਲਓ ਤੁਸੀਂ। ਉਹਨਾਂ ਨੇ ਗੱਲੇ ਚੋਂ ਮੇਰੇ ਪੈਸੇ ਕੱਢ ਲਏ। ਮੈਨੂੰ ਕਹਿੰਦੇ ਹੋਰ ਪੈਸੇ ਦੇ। ਮੈਂ ਜੀ ਆਹੀ ਗੱਲੇ ਚਾਹੇ ਦੇਖ ਲਓ। ਮੈਂ ਹੁਣ ਤਾਂ ਮੈਨੂੰ ਨਹੀਂ ਪਤਾ ਜੀ ਕਿੰਨੇ ਸੀਗੇ।
ਕਿੰਨੇ ਕੁ ਪੈਸੇ ਸੀਗੇ?
ਤੇ ਮੈਨੂੰ ਕਹਿੰਦੇ ਹੋਰ ਦੇ ਪੈਸੇ, ਮੈਂ ਹੋਰ ਤਾਂ ਹੈ ਨਹੀਂ। ਕਹਿੰਦੇ ATM ਦੇ। ਮੈਂ ATM ਦਾ ਮੇਰੇ ਕੋਲ ਹੈ ਨਹੀਂ ਇੱਥੇ। ਉਹਨਾਂ ਨੇ ਜੀ ਮੁੜ ਕੇ ਕਹਿੰਦੇ ਵੀ ਅੰਦਰ ਚੱਲ। ਉਹ ਇੱਧਰਲੇ ਪਾਸੇ ਦੀ ਆ ਗਏ ਜੀ ਮੇਰੇ। ਕਹਿੰਦੇ ਜੇ ਬੋਲਿਆ ਤੇਰੇ ਸਿਰ ਤੇ ਸੂਆ ਮਾਰਾਂਗੇ ਕਹਿੰਦੇ। ਤੇ ਜੀ ਉਹਨਾਂ ਨੇ ਮੈਂ ਜਦੋਂ ਮੇਰੇ ਕਾਊਂਟਰ ਵਾਲੇ ਪਾਸੇ ਆ ਗਏ ਜੀ, ਤੇ ਜਦੋਂ ਜਾਣ ਲੱਗੇ ਕਾਊਂਟਰ, ਮੈਂ ਪਿੱਛੇ ਪਿੱਛੇ ਵਗ ਗਿਆ ਜੀ ਉਹਦੇ। ਮੈਨੂੰ ਕਹਿੰਦੇ ਚੱਲ ਪਿੱਛੇ ਹਟ, ਪਿੱਛੇ ਹਟ। ਤੇ ਉਹਨਾਂ ਨੇ ਮੈਨੂੰ ਦੁਕਾਨ ਦੇ ਪਿੱਛੇ ਧੱਕਤਾ ਜੀ। ਇੰਨੇ ਨੂੰ ਮੇਰਾ ਇਲੈਕਟ੍ਰੀਸ਼ੀਅਨ ਕੰਮ ਕਰਕੇ ਆ ਗਿਆ ਜੀ। ਜਦੋਂ ਉਹਨਾਂ ਨੇ ਮੇਰਾ ਫੋਨ ਖੋਲਿਆ ਸੀਗਾ ਜੀ, ਮੈਂ ਜੀ ਮੇਰਾ ਫੋਨ ਤਾਂ ਦੇ ਜਾਓ ਯਾਰ ਬਾਈ, ਬਾਈ ਮੇਰਾ ਫੋਨ ਤਾਂ ਦੇ ਜਾਓ। ਜਦੋਂ ਇਲੈਕਟ੍ਰੀਸ਼ੀਅਨ ਆ ਗਿਆ ਜੀ, ਮੈਨੂੰ ਹੌਸਲਾ ਜਿਹਾ ਹੋ ਗਿਆ ਵੀ ਮੇਰਾ ਬੰਦਾ ਆ ਗਿਆ ਮੇਰੇ ਕੋਲ। ਤੇ ਜਿਹੜਾ ਪਿਸਟਲ ਵਾਲਾ ਮੁੰਡਾ ਸੀ ਉਹ ਭੱਜ ਗਿਆ ਜੀ। ਜਦੋਂ ਇਲੈਕਟ੍ਰੀਸ਼ੀਅਨ ਆ ਗਿਆ ਜੀ, ਅਸੀਂ ਉਹਨੂੰ ਜੱਫਾ ਪਾ ਕੇ ਥੱਲੇ ਸਿੱਟ ਲਿਆ ਜੀ ਬੰਦੇ ਨੂੰ। ਉਸ ਤੋਂ ਬਾਅਦ ਜੀ ਉਹਨੇ ਸੂਆ ਕੱਢੇ ਜੇਬ ਚੋਂ ਜੀ, ਮੇਰੇ ਸਿਰ 'ਚ ਮਾਰਨ ਲੱਗੇ ਜੀ, ਮੇਰਾ ਬਚਾਅ ਰਹਿ ਗਿਆ ਜੀ ਤੇ ਉਹਨੇ ਮੇਰੇ ਬਾਂਹ 'ਚ ਸੂਆ ਮਾਰਿਆ ਜੀ।
ਤੇ ਫਿਰ ਲੋਕ ਭੀੜ ਇਕੱਠੀ ਹੋਈ, ਆਪਣੇ ਮੁਹੱਲੇ ਦੇ ਸ਼ਾਮ ਲਾਲ ਜੈਨ ਐਮਸੀ ਸਾਹਿਬ ਆ ਗਏ ਜੀ, ਸਾਡੇ ਹੋਰ ਮੁਹੱਲੇ ਦੇ ਮੋਹਤਬਰ ਮੁੰਡੇ ਸਾਰੇ, ਸਾਡੇ ਕਲੱਬ ਦੇ ਮੈਂਬਰ ਆ ਗਏ ਜੀ, ਤੇ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਜੀ।
ਟੋਟਲ ਕਿੰਨੇ ਬੰਦੇ ਸੀਗੇ?
ਉਹ ਜੀ ਤਿੰਨ ਜਾਣੇ ਸੀ, ਕੈਮਰਿਆਂ ਦੇ ਵਿੱਚ ਪਤਾ ਲੱਗਦਾ ਜੀ। ਇੱਕ ਮੁੰਡਾ ਜੀ ਅੱਗੇ ਖੜ ਗਿਆ ਮੋਟਰਸਾਈਕਲ ਤੇ, ਦੋ ਜਾਣੇ ਮੇਰੇ ਕੋਲ ਦੁਕਾਨ 'ਚ ਆਏ ਜੀ। ਉਹ ਪਹਿਲਾਂ ਉਹਨਾਂ ਨੇ ਦੇਖਿਆ ਵੀ ਮੈਂ ਇਕੱਲਾ ਬੈਠਾ ਜੀ, ਅੱਗੇ ਜਾ ਕੇ ਮੋਟਰਸਾਈਕਲ ਰੋਕਿਆ ਜੀ ਉਹਨਾਂ ਨੇ।
ਪਹਿਲਾਂ ਕਦੇ ਤੁਹਾਡੀ ਦੁਕਾਨ ਤੇ ਆਏ ਹੋ?
ਨਹੀਂ ਜੀ, ਮੈਂ ਉਹਨਾਂ ਨੂੰ ਨਹੀਂ ਜਾਣਦਾ, ਪਰ ਇੱਕ ਤਾਂ ਨਰੂਆਣੇ ਦਾ ਸੀਗਾ ਜੀ, ਤੇ ਜਿਹੜੇ ਫੜਿਆ ਗਿਆ ਜੀ ਉਹ ਕਹਿੰਦਾ ਜੀ ਇੱਕ ਬਿੱਲਾ ਬਿੱਲਾ ਜੀ ਬੰਗੀ ਨਗਰ ਦਾ ਕੋਈ, ਤੇ ਤੀਜਾ ਮੈਨੂੰ ਪਤਾ ਨਹੀਂ, ਉਹ ਤਿੰਨ ਤੀਜਾ ਅਣਪਛਾਤਾ ਜੀ। ਉਹਨਾਂ ਕੋਲ ਪਿਸਟਲ ਸੀਗਾ ਜੀ, ਲਾਇਸੈਂਸੀ ਪਿਸਟਲ ਸੀਗਾ ਜੀ ਉਹਨਾਂ ਕੋਲ। ਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਜਿਹੜਾ ਲਾਇਸੈਂਸੀ ਪਿਸਟਲ ਹੈ ਜੀ ਕੈਂਸਲ ਹੋਵੇ ਜੀ ਇਹਨਾਂ ਦਾ ਅਸਲਾ ਜੀ, ਤਾਂ ਕਿ ਜੀ ਸਾਡੇ ਵਰਗੇ ਦੁਕਾਨਦਾਰਾਂ ਨੂੰ ਇਹਨਾਂ ਤੋਂ ਬਚਾਇਆ ਜਾ ਸਕੇ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅੱਛਾ ਬਾਈ ਜੀ, ਜੇ ਗੱਲ ਕਰੀਏ ਲਗਾਤਾਰ ਦਿਨ ਦਿਹਾੜੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਪੰਜਾਬ ਸਰਕਾਰ ਨੂੰ ਇਹ ਜੀ, ਪੰਜਾਬ ਸਰਕਾਰ ਇਹਨਾਂ ਤੇ ਨੱਥ ਪਾਵੇ ਜੀ, ਇਹਨਾਂ ਨੂੰ ਅੰਦਰ ਕਰੇ ਜੀ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਪੁਲਿਸ ਦਾ ਜੀ ਸਾਡੀ ਉਦੋਂ ਹੀ ਆ ਗਈ ਸੀ ਕਿ ਪੁਲਿਸ ਨੂੰ ਅਸੀਂ ਕਹਿੰਦੇ ਬਹੁਤ ਵਧੀਆ ਉਹਨਾਂ ਨੇ ਕੰਮ, ਪੁਲਿਸ ਵਾਲਿਆਂ ਨੇ ਸਾਡਾ ਨਾਲ ਦੀ ਨਾਲ ਆ ਗਏ ਜੀ, ਉਹ ਫੋਨ ਮਾਰੇ ਜੈਨ ਐਮਸੀ ਸਾਹਿਬ ਨੇ ਜੀ ਉਹਨਾਂ ਨੂੰ।
ਪੁਲਿਸ ਦੇ ਹਵਾਲੇ ਕਰਤਾ ਬੰਦਾ ਜੀ?
ਹਾਂਜੀ, ਇੱਕ ਪੁਲਿਸ ਦੇ ਹਵਾਲੇ ਚਲਾ ਗਿਆ ਜੀ, ਉਹਨੂੰ ਲੈ ਗਏ ਜੀ ਉਹ।
ਕੋਈ ਬਿਆਨ ਹੋਇਆ ਤੁਹਾਡੇ?
ਨਹੀਂ ਜੀ, ਉਹਨਾਂ ਨੂੰ ਆਹੀ ਬਿਆਨ ਮੈਂ ਦਿੱਤੇ ਜਿਹੜੇ ਤੁਹਾਨੂੰ ਦੱਸ ਰਹੇ ਜੀ, ਸਾਡੇ ਨਾਲ ਐਂ ਕਰਕੇ ਆਹ ਗੱਲ ਹੋਈ।
ਇਹ ਸਾਡੇ ਅੱਜ ਇੱਕ ਦੀਪਨਗਰ ਜਿਹੜੀ ਸਾਡੀ ਪੁਲਿਸ ਪਾਰਟੀ ਪੀਸੀਆਰ ਦੀ ਪਾਰਟੀ ਸੀਗੀ, ਉਹਨੂੰ ਇਤਲਾਹ ਮਿਲੀ ਸੀ ਕਿ ਨਰੇਸ਼ ਕੁਮਾਰ ਵਿੱਕੀ, ਜਿਹਦੀ ਮੋਬਾਈਲਾਂ ਦੀ ਤਾਂ ਇਲੈਕਟ੍ਰੋਨਿਕ ਦੀ ਦੁਕਾਨ ਹੈ ਦੀਪਨਗਰ 'ਚ, ਉੱਥੇ ਤਿੰਨ ਆਦਮੀ, ਲਖਵੀਰ ਲੱਖਾ ਜਿਹੜਾ ਨਰੂਆਣੇ ਪਿੰਡ ਦਾ ਹੈ ਤੇ ਭੁਪਿੰਦਰ ਬਿੱਲਾ ਬੰਗੀ ਨਗਰ ਦਾ ਹੈ, ਇੱਕ ਬਿਕਰਮਜੀਤ ਬਿੱਕਾ ਜਿਹੜਾ ਕ੍ਰਿਸ਼ਨਾ ਕਲੋਨੀ ਦਾ ਹੈ। ਇਹ ਲੁੱਟ ਖੋਹ ਕਰਨ ਦੀ ਨੀਅਤ ਨਾਲ ਦੁਕਾਨ ਤੇ ਆਏ ਸੀ ਤੇ ਉੱਥੇ ਪੈਸੇ ਲੁੱਟਣ ਲੱਗੇ ਤਾਂ ਇੰਨੇ ਵਿੱਚ ਜਦੋਂ ਉੱਥੇ ਰੌਲਾ ਪੈ ਗਿਆ ਤਾਂ ਪੀਸੀਆਰ ਮੌਕੇ ਤੇ ਚਲੀ ਗਈ। ਜਿਹੜਾ ਲਖਵੀਰ ਲੱਖਾ, ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਜਿਹੜਾ ਭੁਪਿੰਦਰ ਬਿੱਲਾ ਤੇ ਬਿਕਰਮਜੀਤ ਬਿੱਕਾ ਭੱਜ ਗਏ ਨਾ। ਇਹਨਾਂ ਲਈ ਵੱਖ-ਵੱਖ ਅਸੀਂ ਪਾਰਟੀਆਂ ਬਣਾਈਆਂ ਉਹਨਾਂ, ਜਿਨ੍ਹਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਤੇ ਇਹ ਬੰਦਾ ਨਰੇਸ਼ ਕੁਮਾਰ ਜਿਹੜਾ ਵਿੱਕੀ ਆ, ਦਾਖਲ ਹੋਇਆ, ਇਹਦੇ ਬਿਆਨ ਦੇ ਉੱਪਰ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾਵੇਗੀ।
ਸਰ, ਦੁਕਾਨ ਦੇ ਓਨਰ ਤੇ ਸੂਆ ਵੀ ਮਾਰਿਆ ਗਿਆ ਹੈ।
ਹਾਂ, ਉਹ ਇੰਜਰਡ ਹੋਇਆ, ਉਹ ਇੰਜਰਡ ਹੋ ਤਾਂ ਹੀ ਉਹਨੂੰ ਹਸਪੀਟਲ ਦਾਖਲ ਕਰਾਇਆ ਗਿਆ ਤੇ ਉਹਦੇ ਬਿਆਨ ਤੋਂ ਬਾਅਦ ਹੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਕੋਲ ਇੱਕ ਪਿਸਟਲ ਵੀ ਦੱਸੀ ਜਾ ਰਹੀ ਹੈ।
ਹਾਂ, ਉਹ ਤਫਤੀਸ਼ ਦਾ ਵਿਸ਼ਾ, ਜਦੋਂ ਉਹਨਾਂ ਨੂੰ ਕਾਬੂ ਕਰਾਂਗੇ ਉਦੋਂ ਜਿਹੜਾ ਪਿਸਟਲ ਹੈ ਜਾਂ ਜੋ ਵੀ ਹੈਗਾ ਉਹ ਬਰਾਮਦ ਕੀਤਾ ਜਾਵੇਗਾ ਤੇ ਪਤਾ ਵੀ ਕੀਤਾ ਜਾਵੇਗਾ ਕਿ ਉਹ ਲਾਇਸੈਂਸੀ ਹੈ ਜਾਂ ਨਜਾਇਜ਼ ਅਸਲਾ ਹੈਗਾ।
ਸਰ, ਜਿਹੜਾ ਵਿਅਕਤੀ ਕਾਬੂ ਕੀਤਾ ਹੈ ਬਠਿੰਡਾ ਪੁਲਿਸ ਨੇ, ਉਸ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ?
ਇਹਦੇ ਦੋ ਤਿੰਨ ਪਰਚੇ ਦਰਜ ਹੈਗੇ ਪਹਿਲਾਂ, ਬਾਕੀ ਚੈੱਕ ਕਰ ਰਹੇ ਹਾਂ ਅਸੀਂ। ਜਿਹੜਾ ਕੁਲਵੀਰ ਨਰੂਆਣਾ ਸੀ ਗੈਂਗਸਟਰ, ਜਿਹੜਾ ਜਿਹਦੀ ਡੈਥ ਹੋਈ ਆ, ਉਹਦਾ ਇਹ ਭਾਈ ਹੈ।
ਸਰ, ਇਸ ਤਰ੍ਹਾਂ ਦੇ ਜਿਹੜੇ ਵਾਰਦਾਤਾਂ ਨੂੰ ਦਿਨ ਦਿਹਾੜੇ ਅੰਜਾਮ ਦੇ ਰਹੇ ਆ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਮੈਸੇਜ ਤਾਂ ਇਹੀ ਵੀ ਜੇ ਇਹ ਜਿਹੜੇ ਬੰਦੇ ਇਹੋ ਜਿਹੇ ਕੰਮ ਕਰਦੇ ਆ ਬਾਜ ਆ ਜਾਣ, ਜਿਹੜੇ ਨਹੀਂ ਤਾਂ ਕਾਨੂੰਨ ਦੇ ਮੁਤਾਬਕ ਬਣਦੀਆਂ ਸਖਤ ਧਾਰਾਵਾਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੇ ਰਹਿੰਦੇ ਦੋਸ਼ੀ ਹੈ, ਕੀ ਲੱਗਦਾ ਬਠਿੰਡਾ ਪੁਲਿਸ ਉਹਨਾਂ ਨੂੰ ਜਲਦ ਕਾਬੂ ਕਰ ਲਏਗੀ?
ਬਿਲਕੁਲ ਜੀ ਬਿਲਕੁਲ, ਅਸੀਂ ਪਾਰਟੀਆਂ ਬਣਾਈਆਂ ਹੋਈਆਂ, ਉਹਨੂੰ ਜਲਦੀ ਹੀ ਗ੍ਰਿਫਤਾਰ ਕਰ ਲਵਾਂਗੇ।